ਸਰਦਾਰ ਹਜਨ ਸਿੰਘ ਜੀ ਬਰਸਰ ਸਾਹਿਬ ਮੈਂ ਬਲੰਟੀਅਰ ਸਾਥੀਆਂ ਨੂੰ ਬੇਨਤੀ ਕਰਦਾ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਲੋਕਾਂ ਆਉਂਦਾ ਜਿੰਨੇ ਵੀ ਚਾਇਓ ਇੱਥੇ ਬੱਚੋਂ ਬਹੁਤ ਸਾਰਾ ਬਹੁਤ ਬਹੁਤ ਧੰਨਵਾਦ ਵਾਈਟ ਕੂਚਾ ਗਾਲਾਵਾ ਵਾਈਟ ਜੀ ਫੜੇ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਰੋਜ਼ੰਦਮਾਹ ਸਾਥੀ ਜਿਨ੍ਹਾਂ ਤੋਂ ਵੀ ਬੜਾ ਕੁਝ ਸਿੱਖਦੇ ਰਹੇ ਨੇ ਪਾਰਟੀ ਦਾ ਵੀ ਕੰਮ ਕਰ ਸੁਭਾਗ ਹੈ ਸਰਕਾਰ ਦੀ ਵੱਡੀ ਭੂਮਿਕਾ ਹੈ ਇਲੈਕਟ੍ਰੋਨਿਕ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕੁਸ਼ੀ ਅੱਜ ਇੱਕ ਬਹੁਤ ਖੁਸ਼ੀ ਦੇ ਮੌਕੇ ਤੇ ਉੱਤੇ ਖਤਰਕ ਹੋਏ ਹਾਂ ਸਾਡੇ ਬਹੁਤ ਹੀ ਜੁਝਾਰੂ ਸਾਥੀ ਸਾਡੇ ਭਰਾ ਆਮ ਆਦਮੀ ਪਾਰਟੀ ਦੇ ਬੜੇ ਹੀ ਡੈਡੀਕੇਟਿਡ ਵਰਕਰ ਜਿਹੜੇ ਪਾਰਟੀ ਦੇ ਨਾਲ ਦਿਨ ਪ੍ਰਤੀ ਰਾਤ ਹਰ ੁੱਪ ਹਰ ਛਾਂ ਚ ਮੀਂਹੇ ਰੀ ਠਕਰ ਚ ਬਰਾਬਰ ਇੱਕ ਟਾਕੇ ਬਰਾਬਰ ਖੜੇ ਰਹੇ ਨੇ ਅੱਜ ਵੀ ਖੜੇ ਨੇ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਉਹਨਾਂ ਨੂੰ ਮਾਰਕੀਟ ਕਮੇਟੀ ਸ਼੍ਰੀ ਮਾਛੀਵਾੜਾ ਸਾਹਿਬ ਦਾ ਜੋ ਚੇਅਰਮੈਨ ਨਿਯੁਕਤ ਕੀਤਾ ਗਿਆ ਇਸ ਗੱਲ ਦੀ ਜਿੱਤੇ ਮੈਂ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੂੰ ਵਧਾਈ ਦਿੰਨਾ ਉੱਥੇ ਸਾਰੇ ਗਿੱਲ ਪਰਿਵਾਰ ਨੂੰ ਇਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਇਹਨਾਂ ਨੂੰ ਚਾਣ ਵਾਲਿਆਂ ਨੂੰ ਇਹਨਾਂ ਦੇ ਦੋਸਤਾ ਮਿੱਤਰਾਂ ਨੂੰ ਰਿਸ਼ਤੇਦਾਰ ਸਾਥ ਸੰਬੰਧੀਆਂ ਨੂੰ ਵਧਾਈ ਦਿੰਨਾ ਇਸ ਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਮਿਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦਾ ਜਿਨ੍ਹਾਂ ਨੇ ਅੱਜ ਇੱਕ ਪਾਰਟੀ ਦੇ ਵਰਕਰ ਨੂੰ ਜਿਸ ਇਨਸਾਨ ਨੇ ਆਪਣਾ ਜ਼ਿੰਦਗੀ ਦਾ ਸਫ਼ਰ ਸ਼ੁਰੂ ਕਰਕੇ ਪਾਰਟੀ ਦੇ ਨਾਲ ਦਿਨ ਰਾਤ ਕੰਮ ਕੀਤਾ ਔਰ ਪਾਰਟੀ ਦੇ ਨਾਲ ਹਿੱਕ ਡਾਕੇ ਖੜੇ ਅੱਜ ਉਹਨਾਂ ਨੂੰ ਐਡਾ ਵੱਡਾ ਮਾਣ ਤੇ ਇੱਜ਼ਤ ਤੇ ਸਤਿਕਾਰ ਬਖਸ਼ਿਆ ਔਰ ਮੈਂ ਉਹਰੇ ਤਾਰੀਫ਼ ਕਰਨੀ ਚਾਹੂੰਗਾ ਮੇਰੇ ਭਰਾ ਸਰਦਾਰ ਜਗਤਾਰ ਸਿੰਘ ਜੀ ਦਿਆਰਪੁਰਾ ਸਾਹਿਬ ਜਿਹੜੇ ਉਹਨੂੰ ਹਲਕਾ ਸਮਰਾਲਾ ਦੀ ਨੁਮਾਇੰਦਗੀ ਕਰ ਰਹੇ ਨੇ ਉਹ ਰੋ ਐਮ ਐਲ اے ਸਾਹਿਬ ਨੇ ਔਰ ਜੀਨਾ ਦੇ ਨਾਲ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੇ ਹਰ ਦੁੱਖ ਸੁੱਖ ਦੇ ਵਿੱਚ ਹਰ ਜਿੱਥੇ ਕਿਤੇ ਪਾਰਟੀ ਨੂੰ ਜ਼ਰੂਰਤ ਪਈ ਜਿੱਥੇ ਕਿਤੇ ਰੈਲੀ ਕਰਵਾਉਣੇ ਦੀ ਜ਼ਰੂਰਤ ਪਈ ਜਿੱਥੇ ਕਿਤੇ ਐਜੀਟੇਸ਼ਨਾਂ ਦੀ ਜ਼ਰੂਰਤ ਪਈ ਸੰਘਰਸ਼ ਦੀ ਜ਼ਰੂਰਤ ਪਈ ਪ੍ਰਾਣੀਆਂ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਲਈ ਜਦੋਂ ਕਦੇ ਵੀ ਪਾਣੀ ਦੀਆਂ ਬਿਚਾਰਾਂ ਤੱਕ ਖਾਣੀਆਂ ਪਈਆਂ ਔਰ ਜਦੋਂ ਵੀ ਪਰਾਣੀਆਂ ਸਰਕਾਰਾਂ ਦੇ ਸਮੇਂ ਸੰਘਰਸ਼ ਕਰਦੇ ਹੋਏ ਉਹਨਾਂ ਦੀ ਤਸ਼ੱਦਦ ਸਹਣੀ ਪਈ ਜਿਹੜੇ ਉਹ ਦਿਆਲਪੁਰਾ ਸਾਹਿਬ ਦੇ ਨਾਲ ਸਾਥੀ ਬਣ ਕੇ ਢਿਰ ਬਣ ਕੇ ਸੁਖਵਿੰਦਰ ਸਿੰਘ ਜੀ ਗਿੱਲ ਨਿਤਰੇ ਤੇ ਉਹਨਾਂ ਨੂੰ ਅੱਜ ਪਾਰਟੀ ਨੇ ਐਡਾ ਵੱਡਾ ਜੋ ਮਾਨ ਸਤਕਾਰ ਬਖਸ਼ਿਆ ਇਸ ਲਈ ਮੈਂ ਐਮਐਲਏ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਸਾਡੇ ਵਿੱਚ ਸਰਦਾਰ ਜਗਜੀਵਨ ਸਿੰਘ ਜੀ ਖੀਰਨੀਆ ਸਾਹਿਬ ਸਾਫਕਾ ਐਮਐਲਏ ਸਾਹਿਬ ਵੀ ਬੈਠੇ ਨੇ ਇਹਨਾਂ ਦਾ ਵੀ ਵੈਲਕਮ ਹੈ ਤੇ ਨਾਲ ਜਿੰਨੇ ਅੱਜ ਆਮ ਆਦਮੀ ਪਾਰਟੀ ਦੇ ਪੂਰੇ ਮਿਊਂਸਿਪਲ ਕਾਉਂਸਲਰ ਖੜੇ ਨੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਹੋਗੇ ਜਿੰਨੇ ਸਾਡੇ ਉਰੇ ਬਹੁਤ ਪਤਵੰਤੇ ਸੱਜਣ ਪਹੁੰਚੇ ਨੇ ਸਾਰਿਆਂ ਦਾ ਬਹੁਤ ਤਹਿ ਦਿਲ ਦੀ ਕਾਇ ਰਾ ਇਤੋਂ ਧੰਨਵਾਦ ਇੱਕੋ ਇੱਕ ਪਾਰਟੀ ਹੈ ਪੂਰੇ ਭਾਰਤ ਦੀ ਰਾਜਨੀਤੀ ਦੇ ਵਿੱਚ ਜਿੱਥੇ ਆਮ ਇਨਸਾਨ ਦੀ ਆਮ ਬੰਦੇ ਦੀ ਇੱਕ ਸਧਾਰਨ ਕਰਦੇ ਵਲੰਟੀਅਰ ਦੀ ਐਡੀ ਪੁੱਛ ਪ੍ਰਤੀਤ ਹੁੰਦੀ ਹੈ ਅਸੀਂ ਸਾਰੇ ਜਣੇ ਆਮ ਘਰਾਂ ਦੇ ਧੀ ਪੁੱਤ ਸੀ ਸਾਨੂੰ ਪਾਰਟੀ ਨੇ ਟਿਕਟਾਂ ਨਾਲ ਨਵਾਜਿਆ ਸਾਨੂੰ ਹਲਕਾ ਇੰਚਾਰਜ ਬਣਾਇਆ ਫਿਰ ਉਸ ਤੋਂ ਬਾਅਦ ਚੋ ਸਾਡੇ ਹਲਕੇ ਦੀ ਜਨਤਾ ਨੇ ਸਤਕਾਰਯੋਗ ਸੰਗਤ ਨੇ ਸਾਨੂੰ ਪਿਆਰ ਦਿੱਤਾ ਸਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਐਮਐਲਏ ਬਣਾਇਆ ਫਿਰ ਅੱਜ ਪਾਰਟੀ ਨੇ ਐਡਾ ਮਾਨ ਸਤਕਾਰ ਬਖਸ਼ਿਆ ਸਾਨੂੰ ਮੰਤਰੀ ਬਣਾਇਆ ਸੋ ਮੈਂ ਜੰਨੀ ਤਹਦਿਲ ਦੀ ਗਹਿਰਾਈ ਤੋਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰ ਸਕਾਂ ਉਹਨਾਂ ਥੋੜਾ ਅੱਜ ਮਨ ਬੜਾ ਖੁਸ਼ ਹੈ ਬਾਗੋ ਬਾਗ ਹੋ ਗਿਆ ਮਨ ਇਹ ਚੀਜ਼ ਦੇਖ ਕੇ ਕਿ ਸਾਡੇ ਸੰਘਰਸ਼ ਦੇ ਸਾਥੀ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੂੰ ਜੋ ਮਾਰਕੀਟ ਕਮੇਟੀ ਮਾਚਿਵਾੜਾ ਸਾਹਿਬ ਦਾ ਚੇਅਰਮੈਨ ਨਿਯੁਕਤ ਕੀਤਾ ਮੈਂ ਜਲਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਇਨਕਲਾਬ ਜਿੰਦਾਬਾ ਆਮ ਆਦਮੀ ਪਾਰਟੀ ਜਿੰਦਾਬਾ ਆਮ ਆਦਮੀ ਪਾਰਟੀ ਜਿੰਦਾਬਾ ਇਨਕਲਾਬ